ਦੀ ਬੇਨਤੀ ਹੈ ਛੋਟੇ ਜੀ ਸਾਰੇ ਭਰਾ ਪੈਣਾ ਬੈਠੀਆਂ ਨੇ ਆਪਣੀਆਂ ਹਨਾ ਇਹਨੇ ਕਿ ਸਾਨੂੰ ਚੁੱਲ ਮੱਚੀ ਹੈ ਪਰ ਗੱਲ ਇਦਾਂ ਕੀ ਸਰ ਪਤਾ ਨਹੀਂ ਸਾਰੇ ਜਮੀਰ ਮਾਰ ਦਿੱਤੇ ਕੀ ਮਸਲਾ ਆ ਮੈਂ ਇੱਕ ਗੱਲ ਬੜੇ ਪਿਆਰ ਨਾਲ ਕਹੂੰਗਾ ਕੋਈ ਲੜਾਈ ਨਹੀਂ ਜਿਹਨੂੰ ਕਹਿੰਦੇ ਨੇ ਫੇਮ ਆ ਕੋਈ ਨਹੀਂ ਸਾਨੂੰ ਜਿਹਨੂੰ ਫੇਮ ਲੈਣਾ ਉਹ ਮੇਰੇ ਜਿਹਾ ਥਾਂ ਕੇ ਖੜੇ ਹੋ ਜਾਓ ਕੋਈ ਚੱਕਰ ਨਹੀਂ ਪਰ ਗੱਲ ਇਦਾਂ ਬਿਲਕੁਲ ਪਿਆਰ ਨਾਲ ਆ ਪੁਲਿਸ ਵਾਲੇ ਬਹੁਤ ਅੱਛਾ ਆਪਣਾ ਕੰਮ ਕਰ ਰਹੇ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਗੱਲ ਦੀ ਬਹੁਤ ਛੋਟੀ ਗੁਰਦੁਆਰਾ ਸਾਹਿਬ ਆਉਣੇ ਲੱਗੇ ਲੱਗਾ ਆ ਠੀਕ ਹੈ ਜੀ ਜਿੰਨੂ ਜੋ ਕਰਨਾ ਪਿਆਰ ਨਾਲ ਨਾ ਬਹੁਤ ਬਾਨੀਆਂ ਗੱਲਾਂ ਇਹ ਹੋ ਗਈਆਂ ਨੇ ਫੈਮਿਲੀ ਆਉਣੀਆਂ ਬੰਦ ਹੋ ਗਈਆਂ ਨੇ ਬਿਲਕੁਲ ਕੁੜੀਆਂ ਆਉਣੀਆਂ ਬੰਦ ਹੋ ਚੁੱਕੀਆਂ ਨੇ ਅੱਛੇ ਘਰ ਦੀਆਂ ਨੇ ਅੱਛੇ ਘਰ ਦੇ ਮੁੰਡਿਆਂ ਨੇ ਬੰਦ ਤੁਕ ਕੇ ਨੇ ਉੱਗੀ ਤੇ ਬਹੁਤ ਜ਼ਿਆਦਾ ਗੱਤ ਹੋ ਰਹੀਆਂ ਨੇ ਉਹ ਸਭ ਤੋਂ ਵੱਡੀ ਮਾੜੀ ਗੱਲ ਇੱਥੇ ਇਹ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਜੇਬਬਾਰ ਦਾ ਕੰਮ ਚੱਲ ਰਿਹਾ ਜੋ ਕਿ ਬਿਲਕੁਲ ਜਾਇਜ਼ ਨਹੀਂ ਗੁਰੂ ਸਾਹਿਬ ਕਹਿੰਦੇ ਨੇ ਗੁਰ ਕੀ ਨਿੰਦਾ ਸੁਨੇ ਨਾ ਕਾਨ ਪੇਂਟ ਕਰੋ ਤੇ ਸੰਗਰਬਾਨ ਜਿਹੜਾ ਗੁਰ ਦੀ ਨਿੰਦਾ ਕਰਦਾ ਉਹਨੂੰ ਪੇਂਟ ਕਰਵਾ ਸੰਗਰਬਾਨ ਨਾਲ ਮਾਰ ਦੋ ਕਿਤੇ ਗੁਰ ਦਾ ਕਤਲ ਹੋ ਠੀਕ ਹੈ ਜੀ ਜੇ ਤੁਹਾਡੇ ਘਰ ਦੇ ਲੱਗ ਕੇ ਹੁੰਦਾ ਹੋਵੇ ਆਪਾਂ ਉਹ ਵੀ ਕਹਿੰਦੇ ਆ ਵੀ ਮਾੜੀ ਗੱਲ ਹੈ ਤੁਸੀਂ ਇਸ ਤੋਂ ਮਰਦਾਸ਼ ਕਰੋਗੇ ਨਹੀਂ ਕਰੋਗੇ ਹੈਨਾ ਆਪਾਂ ਸਭ ਇੰਨੀ ਬੈਂਦੀ ਕਰ ਰਹੇ ਗੁਰਦੁਆਰੇ ਦੇ ਲੱਗ ਕੇ ਨੇੜੇ ਤੇੜੇ ਤੁਸੀਂ ਇਹ ਕੋਈ ਖੜਦਾ ਟੋਕ ਲਿਆ ਕਰੋ ਤਾਂ ਆਪ ਵੀ ਨਾ ਆਪਾਂ ਉਹਨੂੰ ਇਹ ਨਹੀਂ ਕਰਦੇ ਨਾ ਕਰੋ ਪਲੇਸ ਚੇਂਜ ਕਰਦੋ ਇਧਰ ਉਧਰ ਹੋ ਜਾਓ ਸਾਰੇ ਸਾਨੂੰ ਕੋਈ ਲੈਣ ਦੇਣ ਨਹੀਂ ਜੇ ਸਾਡੇ ਘਰ ਦੇ ਬਾਹਰ ਜੇ ਗੁਰੂ ਗ੍ਰੰਥਵਾਰ ਜਾਂ ਕਿਸੇ ਮੰਦਰ ਮਜਦੇ ਦੇ ਬਾਹਰ ਆਪਾਂ ਦੇਖ ਲਿਆ ਮੈਂ ਨਾ ਸਰਦਾਰ ਦੇਖੂ ਨਾ ਮੈਂ Hindu ਦੇਖੂ ਨਾ ਮੁਸਲਮਾਨ ਨਾ ਮੈਂ ਕੋਈ ਹੋਰ ਦੇਖੂ ਮੈਂ ਸੜਿਆਂ ਕਹਿ ਰਿਹਾ ਮੈਂ ਲੱਤਾਂ ਮਾਰ ਦੂੰ ਸਾਰਿਆਂ ਬਈ ਫੈਮਲੀ ਦੀਆਂ ਉਹਨੀਆਂ ਬੰਦ ਹੋ ਗਈਆਂ ਨੇ ਹੱਦ ਹੋ ਗਈ। ਇਹ ਤਰੀਕਾ ਹੁੰਦਾ ਹੈ ਕਿ ਕਿਸੇ ਚੀਜ਼ ਦਾ ਬਸ ਹੋ ਨਾ ਹੂੰ ਤਾਂ ਇਸ ਤੋਂ ਆਬਰਾਰਡ ਨਹੀਂ ਹੁੰਦਾ। ਠੀਕ ਹੈ ਬਈ ਸਾਡੇ ਗੁਰੂ ਘਰ ਦੇ ਵਾਰ ਕੋਖ ਵੀ ਹੋਇਆ। ਮੈਂ ਕੋਈ ਖੜਾ ਦੇਖ ਲਿਆ। ਮੈਨੂੰ ਕੋਈ ਤੇ ਕਰੀ ਪਰਚਾ ਮੇਰੇ ਠੋਕ ਲੋ ਜਾ ਕੇ ਮੈਨੂੰ ਕੰਡਾ ਵਰਕ ਨਹੀਂ ਪਾਣਾ। ਬਰਦਾਰ ਗੁਰੂ ਘਰ ਦੇ ਲੈ ਕੇ ਆ ਬਣਾ ਨਹੀਂ ਹੋਣਾ। ਆਪੋ ਵੀ ਮਾਣੇ ਹਾਂ ਆਪਾਂ ਕਿਹੜੇ ਜਿਹੜੇ ਠੀਕ ਹੀ ਆਪਾਂ ਕੜਿਆ। ਹੈਨਾ? ਪਰ ਜੇ ਕੋਈ ਗਲਤ ਚੀਜ਼ ਹੋ ਗਈ ਉਹ ਮੈਂ ਤਾਂ ਫੜ ਦੂੰ ਸਾਰੇ ਆ। ਖਾ ਗਏ ਤੁਹਾਡਾ ਫਰਦੇ ਪਹਿਲੇ ਮੇਰੇ ਤੋਂ ਜ਼ਿਆਦਾ ਇਸ ਸਾਥ ਮੇਰੇ ਵੀ ਕਿਹਨਾਂ ਤੋਂ ਵੱਡੇ ਵੀ ਖੜੇ ਹੋਣੇ ਗੁੱਟੋ ਬਾਪੇ ਮੈਂ ਕੀ ਕਰੂੰ ਤੁਹਾਡੇ ਨਾਲ ਹੈ ਗੁੱਟੋ ਜਿੰਨਾ ਗੁੱਟਾ ਉਹਨਾ ਗੁੱਟੋ